ਕਰਕੇ ਵੀ ਔਰ ਸਾਡੇ ਐਸਐਸਪੀ ਔਰ ਸਾਡੇ ਸਿਵਲ ਸਰਜਨ ਔਰ ਪਲੱਸ ਜਿਹੜੀ ਸਿਵਲ ਸੁਸਾਇਟੀ ਆ, ਬਹੁਤ ਸਾਰੀਆਂ ਐਨਜੀਓ ਜਿਹੜੀਆਂ ਸੀਗੀਆਂ, ਅਸੀਂ ਉਹਨਾਂ ਨੂੰ ਅੱਜ ਬੁਲਾਇਆ ਸੀਗਾ। ਅਹ ਮੇਰਾ ਮਕਸਦ ਜਿਹੜਾ ਆਉਣ ਦਾ ਸੀਗਾ, ਇੱਕ ਤਾਂ ਹਰ ਸ਼ੁੱਕਰਵਾਰ ਡੇਂਗੂ ਤੇ ਬਹੁਤ ਕੰਪੇਨ ਹੁੰਦੀ ਹੈ। ਅੱਜ ਸ਼ੁੱਕਰਵਾਰ ਹੈ ਤੇ ਮੈਂ ਤੁਹਾਡੇ ਅਹ, ਜਿਹੜਾ ਖੰਨਾ ਰੋਡ ਦੇ ਉੱਤੇ ਬਹੁਤ ਸਾਰੇ ਘਰਾਂ ਦੇ ਵਿੱਚ ਗਿਆ, ਕਾਲੋਨੀ ਦੇ ਵਿੱਚ ਗਿਆ। ਉੱਥੇ ਸਾਨੂੰ ਅਹ, ਘਰਾਂ ਦੇ ਵਿੱਚ ਜਿਹੜੇ ਅੱਜ ਕੱਲ੍ਹ ਆਪਾਂ ਗਰਮੀ ਕਰਕੇ ਡੈਜ਼ਰਟ ਕੂਲਰ ਜਿਹਨੂੰ ਅਸੀਂ ਕਹਿੰਦੇ ਆ, ਜਿਹੜੇ ਠੰਡੀ ਹਵਾ ਵਾਸਤੇ ਕੂਲਰ ਲਾਉਂਦੇ ਆ, ਉਹਦੇ 'ਚ ਪਾਣੀ ਹੁੰਦਾ ਤੇ ਉਹਦੇ ਵਿੱਚ ਮ- ਜਿਹੜਾ ਹੈਗਾ ਡੇਂਗੂ ਦਾ ਲਾਰਵਾ ਉਹਦੇ 'ਚ ਬਰੀਡ ਕਰਦਾ। ਤੇ ਤੁਸੀਂ ਆਹ ਦੇਖ ਸਕਦੇ ਹੋ ਕਿ ਅਸੀਂ ਉੱਥੋਂ ਜਿਹੜਾ ਕੈਪਚਰ ਕਰਕੇ ਲਿਆਏ ਆ, ਇਹਦੇ 'ਚ ਡੇਂਗੂ ਦਾ ਲਾਰਵਾ। ਇਨਫੈਕਟ ਇਹ ਪਹਿਲਾਂ ਲਾਰਵਾ ਹੁੰਦਾ ਜੀ, ਫਿਰ ਇਹ ਪਿਊਪਾ ਬਣਦਾ। ਇਹ ਤੁਸੀਂ ਬਾਅਦ 'ਚ ਇਹਦੀ ਫੋਟੋਗ੍ਰਾਫ ਕਰ ਸਕਦੇ ਹੋ। ਪਿਊਪਾ ਬਣ ਗਿਆ ਹੋਇਆ, ਇਹ ਕੱਲ੍ਹ ਜਾਂ ਪਰਸੋਂ ਤੱਕ ਉੱਡ ਜਾਏਗਾ ਬਣ ਕੇ। ਇੱਕ ਹਫ਼ਤੇ ਦਾ ਲਾਈਫ ਸਾਈਕਲ ਹੁੰਦਾ ਕਿ ਉਹਨੂੰ ਜੇ ਆਪਾਂ ਬ੍ਰੇਕ ਕਰ ਦਈਏ ਹਰ ਸ਼ੁੱਕਰਵਾਰ ਨੂੰ ਸਾਰੇ ਕੂਲਰ, ਫਰਿੱਜ ਦੇ ਨੀਚੇ ਟਰੇ ਹੁੰਦੀ ਆ, ਅਸੀਂ ਪੰਛੀਆਂ ਵਾਸਤੇ ਅੱਛੀ ਗੱਲ ਹੈ ਪਾਣੀ ਰੱਖਦੇ ਹਾਂ, ਗਰਮੀਆਂ 'ਚੋਂ ਪਾਣੀ ਲੱਭਦੇ ਫਿਰਦੇ ਆ ਸਾਫ਼ ਪਾਣੀ, ਤੇ ਅਹ, ਜਾਂ ਕੋਈ ਕੰਸਟਰਕਸ਼ਨ ਸਾਈਟ ਆ, ਉੱਥੇ ਆਪਾਂ ਪਾਣੀ ਸਟੋਰ ਕਰਦੇ ਹਾਂ। ਜਦੋਂ ਬਰਸਾਤ ਆਉਂਦੀ ਆ, ਜੇ ਸ਼ੁਰੂ ਹੋਣੀ ਆ ਅੱਜ ਕੱਲ੍ਹ, ਇਸ ਵਾਰੀ ਮਈ ਦੇ ਵਿੱਚ ਬਹੁਤ ਬਾਰਿਸ਼ਾਂ ਹੋ ਰਹੀਆਂ, ਤੇ ਕਿਤੇ ਅ, ਉਹਦੀ ਪੂਲਿੰਗ ਹੋ ਜਾਂਦੀ ਹੈ ਪਾਣੀ ਦੀ, ਉਹ ਪਾਣੀ ਖੜਾ ਰਹਿੰਦਾ ਹਫ਼ਤਾ ਦਸ ਦਿਨ, ਤੇ ਉਹਦੇ ਵਿੱਚ ਹੀ ਜਿਹੜਾ ਮੱਛਰ ਪੈਦਾ ਹੋ ਜਾਂਦਾ ਜਿਹੜਾ ਸਾਫ਼ ਪਾਣੀ ਹੁੰਦਾ। ਤੇ ਉਹਦੇ ਵਾਸਤੇ ਜ਼ਰੂਰੀ ਹੈ ਕਿ ਅਸੀਂ ਹਰ ਸ਼ੁੱਕਰਵਾਰ ਅਸੀਂ ਇੱਕ ਦਿਨ ਫਿਕਸ ਕੀਤਾ ਤਾਂ ਕਿ ਯਾਦ ਰਵੇ ਇਹ, ਤੇ ਉਹਨੂੰ ਕੂਲਰ ਨੂੰ ਚੰਗੀ ਤਰ੍ਹਾਂ ਸੁਕਾ ਦਿਓ, ਤਿੰਨ ਚਾਰ ਘੰਟੇ ਬਾਅਦ ਫਿਰ ਉਹਨੂੰ ਭਰ ਲਓ ਜਦੋਂ ਸੁੱਕ ਜਾਏ, ਤਾਂ ਕਿ ਉਹਦਾ ਲਾਈਫ ਸਾਈਕਲ ਬ੍ਰੇਕ ਹੋ ਜਾਏ। ਇਸੇ ਤਰ੍ਹਾਂ ਫਰਿੱਜ ਦੀ ਟਰੇ ਨੂੰ ਕੱਢ ਕੇ ਕਈ ਆਪਾਂ ਇਨਡੋਰ ਪਲਾਂਟਸ ਰੱਖਦੇ ਹਾਂ, ਬੈਂਬੂ ਆਉਂਦਾ, ਮਨੀ ਪਲਾਂਟ ਆਉਂਦਾ, ਉਹਦੇ 'ਚ ਪਾਣੀ ਹੁੰਦਾ, ਉਹਦੇ 'ਚ ਬਰੀਡ ਕਰ ਦਿੰਦਾ। ਤੇ ਕੋਈ ਵੀ ਜਿੱਥੇ ਤੁਹਾਡੇ ਪਾਣੀ ਹੋਏਗਾ ਤੇ ਉੱਥੇ ਮੱਛਰ ਹੋਏਗਾ ਤੇ ਦਿਨ ਨੂੰ ਕੱਟਦਾ ਇਹ, ਸਾਫ਼ ਪਾਣੀ 'ਚ ਪੈਦਾ ਹੁੰਦਾ, ਦਿਨ ਨੂੰ ਕੱਟਦਾ। ਤੇ ਇੱਕ ਤਾਂ ਮੇਰਾ।
ਮਾਨਯੋਗ ਡਾਕਟਰ ਬਲਬੀਰ ਸਿੰਘ ਜੀ, ਸਿਹਤ ਮੰਤਰੀ ਪੰਜਾਬ, ਸਵੇਰੇ ਅੱਠ ਵਜੇ ਮਾਲੇਰਕੋਟਲਾ ਪਹੁੰਚੇ ਤੇ ਉਹਨਾਂ ਪਹਿਲਾਂ ਤੇ ਇੱਧਰ ਖੰਨਾ ਰੋਡ ਤੇ ਨੂਰ ਬਸਤੀ ਦੇ ਵਿੱਚ ਕਈ ਘਰਾਂ ਦੇ ਵਿੱਚ ਚੈਕਿੰਗ ਕੀਤੀ, ਜਿੱਥੇ ਅ, ਲਾਰਵਾ ਪੈਦਾ ਨਾ ਹੋਵੇ, ਤਾਂ ਕਿ ਡੇਂਗੂ, ਮਲੇਰੀਆ ਔਰ ਚਿਕਨਗੁਨੀਆ ਤੋਂ ਅ, ਸਾਡੇ ਸ਼ਹਿਰ ਨੂੰ ਜਿਹੜਾ ਹੈ ਮਹਿਫੂਜ਼ ਰੱਖਿਆ ਜਾ ਸਕੇ। ਔਰ ਇਸ ਤੋਂ ਬਾਅਦ ਉਹਨਾਂ ਨੇ ਐਨਜੀਓਜ਼ ਨਾਲ ਮੀਟਿੰਗ ਕੀਤੀ ਡਿਪਟੀ ਕਮਿਸ਼ਨਰ ਮਾਲੇਰਕੋਟਲਾ ਦੇ ਆਫਿਸ ਦੇ ਵਿੱਚ, ਔਰ ਸਾਡਾ ਜਿਹੜਾ ਨਸ਼ਾ ਛੁਡਾਊ ਕੇਂਦਰ ਹੈ ਮਲੇਰਕੋਟਲੇ ਸਰਕਾਰੀ ਹਸਪਤਾਲ ਦੇ ਵਿੱਚ, ਉੱਥੇ ਦੇ ਬਾਰੇ ਅ, ਜਿਹੜਾ ਸਾਡੇ ਨਸ਼ੇ ਦੇ ਆਦੀ ਹੋ ਗਏ ਨੌਜਵਾਨ, ਉਹਨਾਂ ਨੂੰ ਨਸ਼ਾ ਛੁਡਾਉਣ ਦੇ ਲਈ ਅ, ਉਹਨਾਂ ਨੂੰ ਪ੍ਰੇਰਿਤ ਵੀ ਕਰਨਾ ਔਰ ਉਹਨਾਂ ਲਈ ਮਤਲਬ ਹੈ ਵੀ ਰਾਤ ਨੂੰ ਵੋਲੰਟਰੀਲੀ ਡਿਊਟੀ, ਪੁਲਿਸ ਦੇ ਨਾਲ ਡਿਊਟੀ ਦੇਣ ਵਾਸਤੇ ਵੀ ਪ੍ਰੇਰਿਤ ਕੀਤਾ ਹੈ। ਤੇ ਸਾਡੇ ਅ, ਮੰਤਰੀ ਸਾਹਿਬ ਨੇ ਦੱਸਿਆ ਕਿ ਅਸੀਂ ਨਾ ਕੇਵਲ ਇਹ ਕਿ ਉਹਨਾਂ ਨੂੰ ਨਸ਼ਾ ਛੁਡਾ ਕੇ ਸਮਾਜ ਦੇ ਇੱਕ ਮੇਨ ਸਟਰੀਮ ਦੇ ਵਿੱਚ ਸ਼ਾਮਲ ਕਰਨਾ ਹੈ, ਬਲਕਿ ਉਹਨਾਂ ਨੂੰ ਅਸੀਂ ਕੰਮ ਵੀ ਸਿਖਾਉਣਾ ਹੈ। ਇਲੈਕਟ੍ਰੀਸ਼ਨ ਦਾ ਹੈ, ਵੈਲਡਿੰਗ ਦਾ ਹੈ ਔਰ ਦੂਸਰੇ ਕੰਮ ਹਨ। ਅਸੀਂ ਆਈਟੀਆਈ ਨਾਲ ਗੱਲ ਕਰਕੇ ਉਹਨਾਂ ਨੂੰ ਉੱਥੇ ਕੰਮ ਵੀ ਸਿਖਾਵਾਂਗੇ, ਤਾਂ ਕਿ ਉਹ ਨਸ਼ਾ ਮੁਕਤ ਹੋਣ ਤੋਂ ਬਾਅਦ ਅ, ਕੰਮ ਕਰਨ ਕਰਨ ਯੋਗ ਬਣ ਸਕਣ ਔਰ ਕੰਮ ਤੇ ਲੱਗ ਕੇ ਉਹ ਅ, ਆਪਣੇ ਪਰਿਵਾਰ ਦਾ ਵਧੀਆ ਮਤਲਬ ਗੁਜ਼ਾਰਾ ਕਰ ਸਕਣ।